Please give a huge round of applause for the respectable dignitaries.
The applause should go on and on.
ਦੇਖੋ, ਜਿਹੜੀ ਸਕੂਲਿੰਗ ਦੀ ਐਜੂਕੇਸ਼ਨ ਹੈ, ਵਿਸ਼ਵ ਦੇ ਵਿੱਚ ਜਿਹੜੀ ਟੌਪ ਦੇ ਉੱਤੇ ਮੰਨੀ ਜਾਂਦੀ ਹੈ, ਉਹ ਇੰਡੀਆ ਦੀ ਹੈ, ਖਾਸ ਤੌਰ ਦੇ ਉੱਤੇ ਪੰਜਾਬ ਦੀ। ਜਿਹੜੇ ਵਿਦੇਸ਼ਾਂ ਦੇ ਵਿੱਚ ਵਸਦੇ ਪੇਰੈਂਟਸ ਵੀ ਨੇ, ਉਹਨਾਂ ਦੀ ਇਹ ਇੱਛਾ ਰਹਿੰਦੀ ਹੈ ਕਿ ਸਾਡੀ ਸਕੂਲਿੰਗ ਬੱਚਿਆਂ ਦੀ ਜਿਹੜੀ ਆ ਉਹ ਇੱਥੋਂ ਹੋਵੇ। ਔਰ ਗ੍ਰੀਨ ਗਰੋਵ ਪਬਲਿਕ ਸਕੂਲ ਜਿਹੜਾ ਹੈ, ਮੈਨੂੰ ਬੜੀ ਖੁਸ਼ੀ ਹੈ, ਜੌਲੀ ਜੀ, ਉਹਨਾਂ ਦੀ ਟੀਮ, ਸਮੁੱਚਾ ਸਟਾਫ ਜਿਹੜਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹਨੂੰ ਮੇਨਟੇਨ ਰੱਖਿਆ ਹੋਇਆ ਔਰ ਬੱਚਿਆਂ ਦੇ ਵਿੱਚ ਜਿਹੜਾ ਕੌਨਫੀਡੈਂਸ ਉਹ ਕਮਾਲ ਦਾ ਹੈ। ਮੈਂ ਹੈਰਾਨ ਆ ਇਸ ਚੀਜ਼ ਨੂੰ ਦੇਖ ਕੇ ਕਿ ਇਹਦੇ ਪਿੱਛੇ ਮਿਹਨਤ ਜਿਹੜੀ ਆ ਉਹ ਇਹਨਾਂ ਦੇ ਪੂਰੇ ਸਟਾਫ ਦੀ ਕਿੰਨੀ ਜ਼ਿਆਦਾ। ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੇ ਕੋਲੇ ਆ ਕੇ ਔਰ ਜਦੋਂ ਵੀ ਦੁਬਾਰਾ ਸੱਦਣਗੇ ਮੈਂ ਜ਼ਰੂਰ ਆਉਂਗਾ ਜੀ।
ਇੱਕ ਸਰਕਾਰ ਨੇ ਜੀ ਜੋ ਯੁੱਧ ਨਸ਼ਿਆਂ ਤੋਂ ਚਲਾਇਆ ਹੋਇਆ, ਇਹਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਜਿਹੜੇ ਨਸ਼ਿਆਂ ਨੂੰ ਕਿੰਨੀ ਕੁ ਹੁਣ ਤੱਕ ਨੱਥ ਪਾਈ ਜਾ ਚੁੱਕੀ ਹੈ?
ਦੇਖੋ, ਇੱਕ ਤਾਂ ਕਿਸੇ ਸੂਬੇ ਦੇ ਵਿੱਚ, ਕਿਸੇ ਰਾਜ 'ਚ, ਕਿਸੇ ਮੁਲਕ ਦੇ ਵਿੱਚ, ਕਿਉਂਕਿ ਇਹ ਵਿਸ਼ਵ ਵਰਤਾਰਾ ਹੈ ਜਿਹੜਾ ਨਸ਼ੇ ਨੇ, ਡਰੱਗ ਜਿਹੜੀ ਹੈ, ਇਹ ਕੋਈ ਵੀ ਬਚਿਆ ਹੋਇਆ ਨਹੀਂ ਇਸ ਵੇਲੇ, ਨਾ ਕੋਈ ਮੁਲਕ ਬਚਿਆ ਹੋਇਆ, ਨਾ ਕੋਈ ਸੂਬਾ ਬਚਿਆ ਹੋਇਆ।
ਪਰ ਕਿਸੇ ਨੇ ਏਡੀ ਵੱਡੀ ਐਫਰਟ ਨਹੀਂ ਕੀਤੀ। ਅਸੀਂ ਯੁੱਧ ਪੱਧਰ ਦੇ ਉੱਤੇ ਇਹਨੂੰ ਲੜ ਰਹੇ ਹਾਂ। ਪਹਿਲਾ ਜਿਹੜਾ ਸਾਡਾ ਫੇਜ਼ ਉਹ ਕੰਪਲੀਟ ਹੋ ਗਿਆ, ਹੁਣ ਸੈਕੰਡ ਫੇਜ਼ ਜਨਵਰੀ ਦੇ ਵਿੱਚ ਸਟਾਰਟ ਹੋਣ ਜਾ ਰਿਹਾ। ਜਿਹੜੇ ਪਿੰਡਾਂ ਦੇ ਰਖਵਾਲੇ ਦੇ ਨਾਂ ਦੇ ਹੇਠ VDC member ਜਿਹੜੇ ਨੇ, 1 ਲੱਖ ਦੇ ਕਰੀਬ ਸਾਡੇ ਨਾਲ ਜੁੜ ਗਏ ਨੇ। ਜਿਹੜਾ ਸੈਕੰਡ ਫੇਜ਼ ਹੋਊਗਾ, ਉਹ ਬਹੁਤ ਵੱਡਾ ਹੋਊਗਾ। ਇੱਕ ਅਸੀਂ ਵੱਡਾ ਹੱਲਾ ਜਿਹੜਾ ਉਹ ਕਰਾਂਗੇ ਨਸ਼ਾ ਵੇਚਣ ਵਾਲਿਆਂ
ਕਿਸ ਤਰ੍ਹਾਂ ਦਾ ਸੀਗਾ, ਸਕੂਲ 'ਚ ਕੀ ਕੀਤਾ ਗਿਆ ਤੇ ਕੌਣ ਜਿੱਥੇ ਚੀਫ ਗੈਸਟ ਪਹੁੰਚੇ ਸੀਗੇ? ਯੈਸ।
ਦੇਖੋ, ਜਿਸ ਤਰ੍ਹਾਂ ਪ੍ਰੋਗਰਾਮ ਦਾ ਹੈ ਸਵਾਲ ਹੈ ਤੁਹਾਡਾ, ਦੇਖੋ, ਮੈਂ ਤੇ ਸਕੂਲ ਦੇ ਮੈਨੇਜਮੈਂਟ ਦਾ ਹਿੱਸਾ ਹਾਂ ਤੇ ਮੈਂ ਤੇ ਹਮੇਸ਼ਾ ਕਹਾਂਗਾ ਵੀ ਪ੍ਰੋਗਰਾਮ ਬਹੁਤ ਅੱਛਾ ਹੋਇਆ ਹੈ। ਲੇਕਿਨ ਅੱਛੇ ਜਿਹੜੇ ਜੈਨੂਅਨ ਜੋ ਹੈ ਕਮੈਂਟਸ ਆ, ਉਹ ਤੇ ਮੈਂ ਪੇਰੈਂਟਸ ਦੇ ਸਕਦੇ ਜਾਂ ਗੈਸਟ ਦੇ ਸਕਦੇ ਆ। ਤੇ ਬਲਦੇਵ ਪੰਨੂ ਜੀ ਆਏ ਸੀ, ਉਹਨਾਂ ਤੋਂ ਮੈਂ ਖੈਰ ਸਵਾਲ ਤੁਸੀਂ ਪੁੱਛੇ ਸੀ ਤੁਹਾਨੂੰ ਔਰ ਇੱਕ ਸ਼ਾਰਟ ਟਾਈਮ ਦਿੱਤਾ ਉਹਨਾਂ, ਜਦੋਂ ਮੈਂ ਐਕਸਪੈਕਟ ਕਰ ਰਿਹਾ ਸੀ ਮੋਰ ਦੈਨ ਐਨ ਆਵਰ ਦੇਣਗੇ, ਲੇਕਿਨ ਉਹ ਟਾਈਮ ਕੱਢ ਦਿੱਤਾ because of busy schedule. ਲੇਕਿਨ ਉਹਨਾਂ ਨੇ ਇਹ ਜ਼ਰੂਰ ਬੋਲਿਆ ਕਿ ਬੱਚਾ ਜਿਹੜਾ ਕੌਨਫੀਡੈਂਸ ਹੈ ਸਕੂਲ ਦੇ ਵਿੱਚ ਹੈ, ਮੈਂ ਕਿਤੇ ਦੇਖਿਆ ਨਹੀਂ ਅੱਗੇ ਕਿਸੇ ਹੋਰ ਸਕੂਲ ਵਿੱਚ। ਔਰ ਮੈਨੂੰ ਸਭ ਨਾਲੋਂ ਜ਼ਿਆਦਾ ਜਿਹੜਾ ਪ੍ਰਾਊਡ ਮੋਮੈਂਟ ਉਹ ਹੈ ਕਿ ਸਕੂਲ ਇਸ ਏਰੀਏ 'ਚ ਹੋਣ ਦੇ ਬਾਵਜੂਦ, ਇੱਕ ਰੂਰਲ ਏਰੀਆ, ਇਹਦੇ ਵਿੱਚ ਹੀ ਬੱਚਿਆਂ ਦੇ ਵਿੱਚ ਬੜਾ ਵੱਡਾ ਚੈਲੰਜ ਹੁੰਦਾ ਹੈ ਇਹੋ ਜਿਹੇ ਤਰੀਕੇ ਦਾ ਨਾਲ ਕਮਿਊਨੀਕੇਟ ਕਰਨਾ, ਬੋਲਣਾ, ਕੌਨਫੀਡੈਂਸ ਲਿਆਉਣਾ, ਸਟੇਜ ਤੇ ਪਰਫਾਰਮ ਕਰਨਾ। ਲੇਕਿਨ ਪੇਰੈਂਟਸ ਦੀ ਸਪੋਰਟ ਹੈ, ਟੀਚਰ ਦਾ ਡੈਡੀਕੇਸ਼ਨ, ਹਾਰਡ ਵਰਕ ਹੈ ਤੇ ਬੱਚਾ ਨੇ ਬਹੁਤ ਅੱਛਾ ਪਰਫਾਰਮ ਕੀਤਾ ਹੈ। ਜੂਨੀਅਰ ਦਾ ਬਹੁਤ ਅੱਛਾ ਸੀ ਕਿ ਸੀਨੀਅਰ ਜਿਹੜਾ ਹੈ, ਉਹ ਡਿਫਰੈਂਟ ਲੈਵਲ ਤੇ ਸੀ। ਤੇ ਇਹਨਾਂ ਜਿਹੜਾ ਪ੍ਰੋਗਰਾਮ ਕੇ ਸਿੰਪੋਜ਼ੀਅਮ ਦਾ, ਜਿਹੜੀ ਅੱਜ ਕੱਲ੍ਹ ਲੇਟੈਸਟ ਪਾਲਿਸੀ ਆਈ ਹੈ, ਉਹਦੇ ਬੂਨ ਹੈ ਕਿ ਬੇਨ ਹੈ, ਬੱਚੇ ਬਹੁਤ ਅੱਛਾ ਬੋਲੇ, ਆਪਣਾ ਆਪਣਾ ਜੋ ਉਹਦੇ ਫੀਲਿੰਗਸ ਹੈਗੀਆਂ ਉਹਦੇ ਬਾਰੇ ਦੱਸਿਆ ਉਹਨਾਂ ਨੇ। ਤੇ ਆਡੀਅੰਸ ਜਿਹਨੇ ਉਹਨਾਂ ਬੜਾ ਐਪਰੀਸ਼ੀਏਟ ਕੀਤਾ ਹੈ, ਜਿਹੜੀ ਵੀ ਆਈਟਮਸ ਹੋਈਆਂ ਤੇ ਜਿਹੜਾ ਅਵਾਰਡ ਵਿਨਿੰਗ ਬੱਚੇ ਹੈਗੇ, ਜਿਨ੍ਹਾਂ ਬੋਰਡ ਵਿੱਚ ਐਕਸੈਲ ਕੀਤਾ ਹੈ, ਉਹਨਾਂ ਨੂੰ ਉਹ ਦਿੱਤੇ ਗਏ ਅਵਾਰਡ। ਤੇ ਮੈਂ ਸਭ ਨੂੰ ਮੁਬਾਰਕਬਾਦ ਦਿਆਂਗਾ, ਉਹਨਾਂ ਪੇਰੈਂਟਸ ਨੂੰ, ਬੱਚਿਆਂ ਨੂੰ, ਕਿ ਉਹਨਾਂ ਜਿਸ ਤਰੀਕੇ ਨਾਲ ਐਕਸੈਲ ਕੀਤਾ ਬੋਰਡ ਐਗਜ਼ਾਮ। ਮੈਂ ਵਿਸ਼ ਕਰਦਾ ਆਉਣ ਵਾਲੇ ਜਿਹੜੇ ਬੱਚੇ ਨੇ ਇਸ ਸਕੂਲ ਦੇ, ਉਹ ਜ਼ਿਆਦਾ ਅੱਛੇ ਮਾਰਕਸ ਲੈਣ, ਇੱਕ ਜ਼ਿੰਦਗੀ ਦੇ ਵਿੱਚ ਅੱਛੇ ਬੱਚੇ ਬਣਨ, ਇੱਕ ਪੀਸਫੁਲ ਸੈਟਿਸਫਾਈਂਗ ਲਾਈਫ ਜਿਹੜਾ ਸਾਡੇ ਸਾਰੇ ਧਰਮ ਗ੍ਰੰਥ 'ਤੇ ਲਿਖਿਆ ਹੋਇਆ ਹੈ, ਉਸ ਤੇ ਲੀਡ ਕਰਨੀ ਚਾਹੀਦੀ ਹੈ। ਔਰ ਸਭ ਨਾਲੋਂ ਵੱਡੀ ਚੀਜ਼ ਜੋ ਹੈ, ਉਹ ਹੈ ਇਸ ਮਹੀਨੇ ਵਿੱਚ ਜਿਹੜਾ ਸ਼ਹੀਦੀ ਗੁਰਪੁਰਬ ਆਉਂਦਾ ਹੈ ਸਾਹਿਬਜ਼ਾਦਾ ਦਾ, ਉਹਨਾਂ ਸ਼ਹਾਦਤ ਤੋਂ, ਉਹਨਾਂ ਦੀ ਫਾਦਰ, ਉਹਨਾਂ ਗ੍ਰੈਂਡਫਾਦਰ, ਉਹਨਾਂ ਗ੍ਰੈਂਡਮਦਰ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਸਭ ਨੂੰ ਕੁਛ ਨਾ ਕੁਛ ਲਰਨ ਕਰਨਾ ਹੈ, ਕੰਪੈਸ਼ਨ, ਲਵ, ਫੇਥ, ਟਰਸਟ।
ਇਸ ਚੀਜ਼ ਦਾ ਤਾਂ ਖਿਆਲ ਰੱਖਣਾ ਚਾਹੀਦਾ ਹੈ। ਤਾਂ ਹੀ ਉਹ ਫੀਲਿੰਗ ਸਾਡੇ ਅੰਦਰ ਆਉਣਗੇ। ਜੇ ਜਦੋਂ ਇਹੋ ਜਿਹੇ ਗੁਰਪੁਰਬ ਜਾਂ ਕਿਸੇ ਓਕੇਜ਼ਨ ਤੇ ਜਾਈਏ, ਜੋ ਸਾਡੇ ਪ੍ਰੀਚਿੰਗ ਜਾਂ ਟੀਚਿੰਗ ਜਾਂ ਫੋਲੋਇੰਗ ਮਿਲਦੀਆਂ ਉਸ ਤੋਂ, ਉਹਨੂੰ ਫੋਲੋ ਕਰੀਏ, ਇੱਕ ਅੱਛੇ ਇਨਸਾਨ ਬਣਨ ਦੀ ਕੋਸ਼ਿਸ਼ ਕਰੀਏ। ਇਹੀ ਇੱਕ ਹਰ ਇੱਕ ਟੀਚਰ ਦਾ ਔਰ ਹਰ ਸਟੂਡੈਂਟ ਦਾ, ਹਰ ਪੇਰੈਂਟ ਦਾ ਕਰਤੱਵ ਹੋਣਾ ਚਾਹੀਦਾ। Thank you so much, thank you.